ਭਾਰਤ ਵਿੱਚ ਜਦੋਂ ਤੁਸੀਂ ਕਿਸੇ ਨੂੰ ਵੋਟ ਪਾਉਂਦੇ ਹੋ ਤਾਂ ਤੁਹਾਡੇ ਖੱਬੇ ਹੱਥ ਦੀ ਉਂਗਲੀ ਉੱਪਰ ਸਿਆਹੀ ਨਾਲ ਇੱਕ ਨਿਸ਼ਾਨ ਲਗਾ ਦਿੱਤਾ ਜਾਂਦਾ ਹੈ, ਜੋ ਇਹ ਦਰਸਾਉਂਦਾ ਹੈ ਕਿ ਤੁਸੀਂ ਆਪਣੀ ਵੋਟ ਪਾ ਚੁੱਕੇ ਹੋ। ਇਹ ਨਿਸ਼ਾਨ ਅਜਿਹੀ ਸਿਆਹੀ ਨਾਲ ਲਗਾਇਆ ਜਾਂਦਾ ਹੈ ਜਿਸ ਦੇ ਦਾਗ ਛੇਤੀ ਨਹੀਂ ਮਿਟਦੇ। ਸ਼ੁਰੂ ਵਿੱਚ ਇਹ ਸਿਆਹੀ ਜਾਮਣੀ ਰੰਗ ਦੀ ਹੁੰਦੀ ਹੈ, ਪਰ ਸਮਾਂ ਬੀਤਣ ਨਾਲ ਇਹ ਕਾਲੇ ਰੰਗ ਦੀ ਹੋ ਜਾਂਦੀ ਹੈ। ਇਸ ਨੂੰ ਅਮਿੱਟ ਸਿਆਹੀ ਜਾਂ ਇੰਡੇਲੀਬਲ ਸਿਆਹੀ ਵਜੋਂ ਜਾਣਿਆ ਜਾਂਦਾ ਹੈ। ਭਾਰਤ ਵਿੱਚ ਹੀ ਨਹੀਂ ਬਲਕਿ ਦੁਨੀਆ ਦੇ ਹੋਰ ਕਈ ਦੇਸ਼ਾਂ ਵਿੱਚ ਵੀ ਵੋਟ ਪਾਉਣ ਤੋਂ ਬਾਅਦ ਉਂਗਲੀ ਤੇ ਨਿਸ਼ਾਨ ਲਗਾਇਆ ਜਾਣਾ ਜ਼ਰੂਰੀ ਹੈ। ਵੈਸੇ ਖਾਸ ਗੱਲ ਇਹ ਹੈ ਕਿ ਜ਼ਿਆਦਾਤਰ ਦੇਸ਼ਾਂ ਵਿੱਚ ਇਹ ਸਿਆਹੀ ਭਾਰਤ ਤੋਂ ਹੀ ਭੇਜੀ ਜਾਂਦੀ ਹੈ। ਹੁਣ ਤੁਹਾਡੇ ਮਨ ਵਿੱਚ ਇਹ ਸਵਾਲ ਜ਼ਰੂਰ ਉੱਠ ਰਿਹਾ ਹੋਣਾ ਕਿ ਭਾਰਤ ਵਿੱਚ ਇਹ ਸਿਆਹੀ ਕਿੱਥੇ ਬਣਦੀ ਹੈ। ਦਰਅਸਲ ਇਹ ਭਾਰਤ ਵਿੱਚ ਦੋ ਥਾਂ ਤੇ ਬਣਦੀ ਹੈ। ਪਹਿਲੀ ਹੈ ਤੇਲੰਗਾਨਾ ਦੇ ਹੈਦਰਾਬਾਦ ਸਥਿਤ ਰੈਡੋ ਲੈਬ ਅਤੇ ਦੂਸਰੀ ਹੈ ਕਰਨਾਟਕਾ ਦੇ ਮੈਸੂਰ ਵਿੱਚ ਸਥਿਤ ਮੈਸੂਰ ਪੇਂਟਸ ਅਤੇ ਵਾਰਨਿਸ਼ ਲਿਮਟਿਡ ਕੰਪਨੀਆਂ ਹੀ ਇਸ ਸਿਆਹੀ ਨੂੰ ਬਣਾਉਂਦੀਆਂ ਹਨ। ਭਾਰਤੀ ਚੋਣ ਕਮਿਸ਼ਨ ਮੈਸੂਰ ਪੇਂਟ ਅਤੇ ਵਾਰਨਿਸ਼ ਲਿਮਟਿਡ ਕੰਪਨੀ ਵਿੱਚ ਬਣੀ ਸਿਆਹੀ ਦੀ ਹੀ ਵਰਤੋਂ ਕਰਦਾ ਹੈ, ਜਦਕਿ ਰੈਡੋ ਲੈਬ ਵਿੱਚ ਬਣੀ ਸਿਆਹੀ ਦੁਨੀਆ ਦੇ ਬਾਕੀ ਦੇਸ਼ਾਂ ਵਿੱਚ ਭੇਜੀ ਜਾਂਦੀ ਹੈ। ਸ਼ੁਰੂਆਤੀ ਦਿਨਾਂ ਵਿੱਚ ਇਸ ਸਿਆਹੀ ਨੂੰ ਛੋਟੀ-ਛੋਟੀ ਬੋਤਲਾਂ 'ਚ ਭਰ ਕੇ ਸਪਲਾਈ ਕੀਤਾ ਜਾਂਦਾ ਸੀ, ਪਰ 2014 ਤੋਂ ਬਾਅਦ ਇਸ ਸਿਆਹੀ ਨਾਲ ਬਣੇ ਮਾਰਕਰਾਂ ਦੀ ਵਰਤੋਂ ਵੀ ਹੋਣ ਲੱਗ ਪਈ ਹੈ। ਇਸ ਸਿਆਹੀ ਦੀ ਵਰਤੋਂ ਪਲਸ ਪੋਲੀਓ ਅਭਿਆਨ ਵਿੱਚ ਵੀ ਕੀਤੀ ਜਾਂਦੀ ਹੈ। ਜਿਨ੍ਹਾਂ ਬੱਚਿਆਂ ਨੂੰ ਟੀਕਾ ਲੱਗ ਜਾਂਦਾ ਹੈ, ਉਹਨਾਂ ਦੀ ਪਛਾਣ ਬਣਾਏ ਰੱਖਣ ਲਈ ਇਸ ਸਿਆਹੀ ਨਾਲ ਉਹਨਾਂ ਦੀ ਉਂਗਲੀ ਤੇ ਨਿਸ਼ਾਨ ਲਗਾ ਦਿੱਤਾ ਜਾਂਦਾ ਹੈ। ਇਸ ਸਿਆਹੀ ਦੇ ਨਿਰਮਾਣ ਵਿੱਚ ਕਈ ਤਰ੍ਹਾਂ ਦੇ ਰਸਾਇਣਾਂ ਦੀ ਵਰਤੋਂ ਕੀਤੀ ਜਾਂਦੀ ਹੈ। ਇਸ ਵਿੱਚ ਮੁੱਖ ਤੌਰ ਤੇ 10 ਤੋਂ 18% ਸਿਲਵਰ ਨਾਈਟ੍ਰੇਟ ਕੈਮੀਕਲ ਹੁੰਦਾ ਹੈ। ਜਦੋਂ ਚੋਣ ਅਧਿਕਾਰੀ ਇਸ ਨੂੰ ਸਾਡੀ ਉਂਗਲੀ ਤੇ ਲਗਾਉਂਦੇ ਹਨ ਤਾਂ ਇਹ ਸਾਡੇ ਸਰੀਰ ਵਿੱਚ ਮੌਜੂਦ ਲੂਣ ਨਾਲ ਪ੍ਰਤੀਕਿਰਿਆ ਕਰਦਾ ਹੈ ਤੇ ਇੱਕ ਸਿਲਵਰ ਕਲੋਰਾਈਡ ਬਣਾ ਦਿੰਦਾ ਹੈ। ਕਿਉਂਕਿ ਸਿਲਵਰ ਕਲੋਰਾਈਡ ਪਾਣੀ ਵਿੱਚ ਨਹੀਂ ਘੁਲਦਾ, ਇਸ ਲਈ ਸਾਡੀ ਚਮੜੀ ਨਾਲ ਜੁੜਿਆ ਰਹਿੰਦਾ ਹੈ। ਉਂਗਲੀ ਤੇ ਲੱਗਣ ਤੇ ਕੁਝ ਸਕਿੰਟਾਂ ਵਿੱਚ ਹੀ ਆਪਣਾ ਨਿਸ਼ਾਨ ਬਣਾ ਲੈਂਦਾ ਹੈ ਤੇ 40 ਸਕਿੰਟਾਂ ਦੇ ਅੰਦਰ ਇਹ ਪੂਰੀ ਤਰ੍ਹਾਂ ਸੁੱਕ ਜਾਂਦਾ ਹੈ। ਇਸ ਦੀ ਖਾਸ ਗੱਲ ਹੋਰ ਹੈ ਕਿ ਪਾਣੀ ਦੇ ਸੰਪਰਕ ਵਿੱਚ ਆਉਣ ਤੋਂ ਬਾਅਦ ਇਸ ਦਾ ਰੰਗ ਕਾਲਾ ਹੋ ਜਾਂਦਾ ਹੈ। ਤੁਸੀਂ ਜਿੰਨਾ ਮਰਜ਼ੀ ਸਾਬਣ, ਪਾਊਡਰ ਜਾਂ ਤੇਲ ਰਗੜੋ, ਇਸ ਦਾ ਨਿਸ਼ਾਨ ਨਹੀਂ ਮਿਟਦਾ। ਇਸ ਦਾ ਨਿਸ਼ਾਨ ਘੱਟੋ-ਘੱਟ 72 ਘੰਟੇ ਤੱਕ ਚਮੜੀ ਤੋਂ ਹਟਾਇਆ ਨਹੀਂ ਜਾ ਸਕਦਾ। ਭਾਰਤੀ ਚੋਣ ਕਮਿਸ਼ਨ ਵੱਲੋਂ ਵੋਟਾਂ ਦੌਰਾਨ ਲੱਖਾਂ ਦੀ ਗਿਣਤੀ ਵਿੱਚ ਇਸ ਸਿਆਹੀ ਦਾ ਆਰਡਰ ਦਿੱਤਾ ਜਾਂਦਾ ਹੈ। ਭਾਰਤੀ ਚੋਣ ਕਮਿਸ਼ਨ ਅਨੁਸਾਰ 2014 ਦੀਆਂ ਵੋਟਾਂ ਦੌਰਾਨ ਇਸ ਸਿਆਹੀ ਦੀਆਂ 19 ਲੱਖ ਬੋਤਲਾਂ ਦਾ ਆਰਡਰ ਦਿੱਤਾ, ਜਦਕਿ 2019 ਦੀਆਂ ਵੋਟਾਂ ਦੌਰਾਨ ਇਸ ਸਿਆਹੀ ਦੀਆਂ 26 ਲੱਖ ਬੋਤਲਾਂ ਦਾ ਆਰਡਰ ਦਿੱਤਾ ਗਿਆ। ਦੋਸਤੋ, ਉਮੀਦ ਹੈ ਕਿ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਹੋਵੇਗੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ। Thank you.